ਪਿੰਡ ਮਾਜਰੀ ਸੋਫੀਆ ਦੇ ਵਿਖੇ ਇੱਕ ਹਰਭਜਨ ਸਿੰਘ ਨਾਮੀ ਵਿਅਕਤੀ ਨੇ ਜਿਉਂਦੇ ਜੀ ਆਪਣੀ 7ਵੀਂ ਬਰਸੀ ਮਨਾ ਕੇ ਦਾਨ ਪੁੰਨ ਦੀਆਂ ਸਾਰੀਆਂ ਰਸਮਾਂ ਕੀਤੀਆਂ ਨੇ। ਦੱਸਦੇ ਕਿ ਇੱਥੇ ਹੀ ਬਸ ਨਹੀਂ, ਬਲਕਿ ਕੰਨਿਆ ਨੂੰ ਭੋਜਨ ਛਕਾਇਆ ਗਿਆ ਹੈ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਵੀ ਪਾਏ ਗਏ। ਇੱਥੇ ਇਹ ਅੰਦਾਜ਼ਾ ਲਗਾਉਣਾ ਵੀ ਗਲਤ ਹੋਵੇਗਾ ਕਿ ਭੋਗ ਪਾਉਣ ਵਾਲਾ ਵਿਅਕਤੀ ਕਾਫੀ ਅਮੀਰ ਹੋਵੇਗਾ। ਹਰਭਜਨ ਸਿੰਘ ਨਾਮੀ ਵਿਅਕਤੀ ਦਰਮਿਆਨੇ ਪਰਿਵਾਰ ਦੇ ਨਾਲ ਸੰਬੰਧਿਤ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਮੰਡੀ ਗੋਬਿੰਦਗੜ੍ਹ ਦੀ ਇੱਕ ਮਿਲ ਦੇ ਵਿੱਚ ਕੰਮ ਕਰਦਾ ਸੀ।
ਨਮਸਕਾਰ, India news ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ ਤੇ ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇੜੇ ਪੈਂਦੇ ਪਿੰਡ ਮਾਜਰੀ ਪਹੁੰਚੇ ਹਾਂ। ਆਓ ਇੱਕ ਅਸੀਂ ਐਸੇ ਇਨਸਾਨ ਨੂੰ ਤੁਹਾਡੇ ਰੂਬਰੂ ਕਰਨ ਲੱਗੇ ਜਿਹੜੇ ਕਿ ਜਿਉਂਦੇ ਜੀ ਹੀ ਆਪਣਾ ਭੋਗ ਪਾ ਰਹੇ ਨੇ ਤੇ ਬਰਸੀ ਪਾ ਰਹੇ। ਆਓ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ ਹਰਭਜਨ ਸਿੰਘ ਜੀ ਨਾਲ। ਕੀ ਕਹਿਣਾ? ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਹਾਂਜੀ ਬਾਪੂ ਜੀ, ਕਿਵੇਂ ਬਣਿਆ ਜੀ, ਕਿਵੇਂ ਮਾਹੌਲ ਬਣਿਆ ਕਿ ਤੁਸੀਂ ਆਪਣੇ ਜਿਉਂਦੇ ਜੀ ਬਰਸੀ ਪਾਉਣ ਦਾ ਜੀ ਕੀ ਰਸਮ ਕਰੀ?
ਦੇਖੋ, ਇਹ ਤਾਂ ਲੰਬੀਆਂ ਸਟੋਰੀਆਂ ਨੇ, ਉਹ ਤਾਂ ਜੀਵਨ ਹੈ, ਆਉਂਦਾ ਜਾਂਦਾ ਰਹਿੰਦਾ ਵੀ ਕੋਈ ਜੀਵਨ ਐਸਾ ਆ ਗਿਆ ਵੀ ਜਿੱਥੇ ਜਾਣੀ ਕਿ ਆਪਣੇ ਹੱਥ ਖੜੇ ਕਰ ਲਓ, ਵੀ ਜੀਵਨ ਤੋਂ ਮਜਬੂਰੀ 'ਚ ਆਪਾਂ ਬਹੁਤ ਕੁਝ ਕਰਨਾ ਚਾਹੁੰਦੇ ਆ, ਆਤਮ ਹੱਤਿਆ ਤੋਂ ਜ਼ਿਆਦਾ ਵੀ ਮੈਂ ਇਹਨਾਂ ਨੇ ਕੁਝ ਕਹਿਣਾ, ਮਤਲਬ ਕਹਿਣ ਦਾ ਭਾਵ ਇਹ ਹੈ ਵੀ ਇਹ ਕੋਈ ਗੱਲਾਂ ਨੇ, ਮੈਨੂੰ ਸੁਝਾਅ ਮਿਲਿਆ ਇਹਨਾਂ ਦੀ ਸੇਵਾ ਲਈ, ਉਹ ਸੁਝਾਅ ਦੇ ਵਿੱਚ ਫਿਰ ਮੈਂ ਉਹ ਤੋਂ ਆਪਣਾ ਇਹ ਸ਼ੁਰੂਆਤ ਕੀਤੀ ਹੈ। ਤੇ ਮੈਂ ਹਰ ਸਾਲ ਇਹੀ ਕਹਿਣਾ ਵੀ ਲੋਕਾਂ ਦਾ ਭਲਾ ਹੋਵੇ, ਨਗਰ ਦਾ ਭਲਾ ਹੋਵੇ, ਮੇਰਾ ਆਪਣਾ ਵੀ ਭਲਾ ਹੋਵੇ, ਵੀ ਕਿਸੇ ਨੂੰ ਸਿੱਖਿਆ ਮਿਲੇ ਇਹਨਾਂ ਗੱਲਾਂ ਤੋਂ ਵੀ ਮੈਂ ਕਿਉਂ ਪਾਉਣਾ। ਕਿਉਂ ਪਾਉਣ ਦਾ ਕਾਰਨ ਬਹੁਤ ਨੇ ਪੁੱਛਿਆ, ਉਹ ਹੈ ਵੀ ਗਰੀਬੀ। ਰੱਬ ਪਰਮਾਤਮਾ ਦਿੰਦਾ ਹੈ, ਪਰ ਗਰੀਬੀ ਚੋਂ ਪਰਮਾਤਮਾ ਦਾ ਕੋਈ ਰਸਤਾ ਮਿਲਦਾ, ਅਮੀਰੀ ਚੋਂ ਨਹੀਂ ਮਿਲਦਾ। ਇਸ ਕਰਕੇ ਮੈਨੂੰ ਉਹ ਗਰੀਬੀ ਚੋਂ ਰਸਤਾ ਮਾਲਕ ਨੇ ਜਿਹਨਾਂ ਦੀ ਸੇਵਾ 'ਚ ਲੱਗਿਆ ਸੀ ਉਹ ਮਿਲੀ, ਤਾਂ ਉਸ ਤੋਂ ਬਾਅਦ ਮੈਂ ਇਹ ਆਪਣਾ ਕੰਮ ਕੀਤਾ।
ਤੇ ਬਾਪੂ ਜੀ ਕਿੰਨਵੀਂ ਬਰਸੀ ਹੈ ਜੀ?
ਮੈਨੂੰ ਖਿਆਲ ਨਹੀਂ ਹੈ, ਜਿਹੜੀ 19 ਤੇ 20 ਦੇ ਵਿੱਚ ਮੇਰੇ ਖਿਆਲ ਪਹਿਲਾ ਸੀਗਾ ਮੇਰਾ, ਉਸ ਤੋਂ ਬਾਅਦ 19 20 ਮੇਰੇ ਖਿਆਲ ਨਹੀਂ ਕੁਛ ਜਾਂ ਤੋਂ ਇਹ ਜਾਂਦਾ।
19 ਤੋਂ ਜੀ। ਜੀ।
ਹਾਂ ਬਸ।
ਸੁਣਿਆ ਜਾਂਦਾ ਬਾਪੂ ਜੀ, ਕਹਿੰਦੇ ਇੱਕ ਵਾਰ ਤੁਸੀਂ ਆਤਮ ਹੱਤਿਆ ਕਰਨ ਨੂੰ ਨਹਿਰ ਤੇ ਚਲੇ ਗਏ ਸੀ।
ਚਲੋ ਇਹ ਤਾਂ ਦੇਖੋ ਐ ਵੀ ਜਦੋਂ ਬੰਦਾ ਮਜਬੂਰ ਹੁੰਦਾ ਖਬਰ ਕੀ ਕੁਛ ਕਹਿੰਦਾ, ਪਰ ਉਹਦੇ ਵਿੱਚ ਇਹ ਹੈ ਵੀ ਆਪਾਂ ਨੂੰ ਉੱਥੋਂ ਸੇਧ ਮਿਲ ਗਈ ਕਿਸੇ ਦੀ ਸੇਵਾ ਦੀ ਸੇਧ ਮਿਲ ਗਈ, ਭਾਈ ਇਹ ਜ਼ਿੰਦਗੀ ਕੇ ਰਹੀ ਹੈ, ਦੁਬਾਰਾ ਨਹੀਂ ਆਉਣੀ, ਤਾਂ ਮਰਨਾ ਤਾਂ ਹੈਗਾ, ਵਾਰ-ਵਾਰ ਮਰਨ ਦਾ ਕੋਈ ਫਾਇਦਾ ਨਹੀਂ, ਤਾਂ ਕਰਮ ਕਰਕੇ ਮਰੋ।
ਜੀ,
ਉਹ ਜਿੱਦਾਂ ਫਿਰ ਮੈਂ ਕਰਮ ਕਰ ਰਿਹਾ ਆਪਣੀ ਸਿਹਤ ਵਾਸਤੇ, ਨਗਰ ਖੇੜੇ ਦੀ ਸਿਹਤ ਵਾਸਤੇ, ਨਗਰ ਦੇ ਜਾਣੀ ਜੋ ਵੀ ਹੈਗਾ ਵੀ ਭਾਈ ਜੋ ਵੀ ਕੋਈ ਸੁਣਦਾ ਗਿਣਦਾ ਹੋਵੇ ਉਹਨਾਂ ਵਾਸਤੇ ਬੇਨਤੀਆਂ ਨੇ ਵੀ ਕੋਈ ਆਤਮ ਹੱਤਿਆ ਨਾ ਕਰੇ ਤੇ ਚੰਗੇ ਰਸਤੇ ਚੱਲੇ, ਗੁਰੂ ਮਹਾਰਾਜ ਦੇ ਲੜ ਲੱਗੇ, ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ। ਬਸ ਇੰਨੀ ਕੁ ਬੇਨਤੀਆਂ ਅਰਦਾਸਾਂ ਨੇ ਮੇਰੀਆਂ। ਬਾਕੀ ਜ਼ਿੰਦਗੀ 'ਚ ਬਹੁਤ ਕੁਛ ਆਉਂਦਾ, ਬਹੁਤ ਜਾਂਦਾ, ਪਰ ਗਰੀਬੀ ਇੱਕ ਉਸ ਐਸਾ ਚੀਜ਼ ਹੈ ਵੀ ਜਿਹੜੀ ਗਰੀਬੀ ਹੈ ਮਜਬੂਰ ਕਰ ਦਿੰਦੀ ਹੈ ਬੰਦੇ ਨੂੰ, ਪਰ ਇੰਨਾ ਮਜਬੂਰ ਨਹੀਂ ਹੋਣਾ ਜੇ ਮਰ ਕੇ ਕੋਈ ਕੰਮ ਬਣਦਾ।
ਬਿਲਕੁਲ ਜੀ।
ਜਿਉਂਦੇ ਜੀ ਜੋ ਤੁਸੀਂ ਮਰਜ਼ੀ ਕਰ ਲਓ, ਪਰਮਾਤਮਾ ਤੁਹਾਡਾ ਸਹਾਈ ਹੋਊਗਾ। ਇਹੀ ਬੇਨਤੀ ਨੇ, ਹੁਣ ਜ਼ਿਆਦਾ ਨਾ ਕੁਛ ਕਰੀਏ।
ਠੀਕ। ਤੇ ਤੁਸੀਂ ਸੰਗਤ ਨੂੰ ਕੀ ਅਪੀਲ ਕਰਦੇ ਹੋ?
ਬਸ ਕੋਈ ਸੰਗਤ ਨੂੰ ਬਸ ਜੋ ਕੁਛ ਮੈਂ ਬੋਲਿਆ ਵੀ ਇਹੀ ਹੈ ਵੀ ਅਪੀਲ ਹੈ ਮੇਰੀ ਇਹ ਵੀ ਹਰ ਸਾਲ ਦੀ ਤਰ੍ਹਾਂ ਜਿਹੜਾ ਮੈਂ ਆਪਣਾ ਕਮਾਈ ਦੇ ਵਿੱਚੋਂ ਲਾਉਣਾ, ਯਾਨੀ ਕਿ ਕਿਸੇ ਤੋਂ ਮੰਗ ਕੇ ਲਾਉਣਾ ਉਹ ਦਾਨ ਨਹੀਂ ਲੱਗਦਾ। ਤੇ
ਇੱਕ ਅੰਤ ਗੱਲ ਬਾਪੂ ਜੀ, ਫੈਮਿਲੀ ਚ ਕੌਣ ਕੌਣ ਆ?
ਫੈਮਿਲੀ 'ਚ ਮੇਰੇ ਕੋਲ 5 ਧੀਆਂ ਦੇ ਜੀ, ਪੰਜੇ ਕਾਇਮ ਨੇ। ਯਾਨੀ ਉਹਨਾਂ 'ਚ ਚਲੋ ਕੁਛ ਹੈ ਵੀ ਵਿਛੋੜਾ ਹੋ ਗਿਆ ਜਵਾਈਆਂ ਦਾ, ਉਹ ਮਾਲਕ ਦੀ ਕਿਰਪਾ ਹੈ, ਕੋਈ ਪਹਿਲਾਂ ਕੋਈ ਪਿੱਛੋਂ। ਮੈਂ ਉਸ ਕਰਕੇ ਕਈ ਵਾਰ ਇਹ ਚੀਜ਼ਾਂ ਨੂੰ ਕਹਿਣਾ ਵੀ ਮੇਰਾ ਪਰਮਾਤਮਾ ਨੇ ਜੋ ਕੁਛ ਮੇਰੇ ਕਰਮਾਂ 'ਚ ਲਿਖਿਆ ਸੀਗਾ ਉਹ ਦਿਖਾਇਆ, ਤਾਂ ਫਿਰ ਮੈਂ ਉਹਦੇ ਕਰਕੇ ਇਹ ਸਾਡੀ ਆਪਣਾ ਪ੍ਰੋਗਰਾਮ ਰਚਿਆ ਵੀ ਆਪਣੀ ਮੈਂ ਸਿਹਤ ਵੀ ਸਹੀ ਰੱਖਾਂ, ਬੱਚਿਆਂ ਨੂੰ ਵੀ ਪ੍ਰੇਰਨਾ ਦੇਵਾਂ ਤੇ ਗਾਹਾਂ ਕੋਈ ਮੇਰੇ ਤੋਂ ਸਿੱਖੇ, ਮਰ ਕੇ ਕੋਈ ਹੱਲ ਨਹੀਂ ਹੈਗਾ। ਬਸ ਇੰਨੀਆਂ ਬੇਨਤੀਆਂ ਨੇ ਮੇਰੀਆਂ ਵੀ ਜਿਉਂਦੇ ਜੀ ਜੋ ਤੁਸੀਂ ਮਰਜ਼ੀ ਕਰ ਸਕਦੇ ਹੋ, ਗਰੀਬੀ ਅਮੀਰੀ ਆਉਂਦੀ ਜਾਂਦੀ ਰਹਿੰਦੀ ਹੈ, ਇਹ ਸਭ ਕੁਝ ਮਿਲੇਗਾ।
ਠੀਕ ਹੈ, ਧੰਨਵਾਦ। ਸੋ ਇਹ ਸੀ ਪਿੰਡ ਮਾਜਰੀ ਤੋਂ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਲੋਕਾਂ ਨੂੰ, ਜਨਤਾ ਨੂੰ ਵੀ ਅਪੀਲ ਕੀਤੀ ਕਿ ਸੇਵਾ ਵੱਧ ਤੋਂ ਵੱਧ ਕਰੋ ਤੇ ਗੁਰੂ ਘਰ ਦੇ ਨਾਲ ਜੁੜੋ। ਮੈਂ ਪਾਰਸ ਗੌਤਮ।